ਮੈਂ ਬਲੈਸ ਹਾਂ ਕਿ ਬਈ ਮੈਨੂੰ ਪਰਮਾਤਮਾ ਵੱਲੋਂ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਈ। ਨਾਲੇ ਮੈਂ ਇੱਕ ਇੰਨੀ ਵੱਡੀ ਕੰਪਨੀ ਵਿੱਚ ਕੰਮ ਕਰ ਰਹੀ ਹਾਂ ਕਿ ਮੈਂ ਖੁਦ ਲੀਡ ਹਾਂ, ਮੈਂ ਖੁਦ ਕੁਈਨ ਹਾਂ। <laughs> ਮੈਨੂੰ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਹੈ, ਮਤਲਬ ਸਾਰੇ ਮੈਨੂੰ ਬਹੁਤ ਸਪੋਰਟ ਕਰਦੇ ਨੇ। ਮੇਰੀ ਕੰਪਨੀ ਮੇਰੀ ਫੈਮਿਲੀ ਆ, ਮੇਰਾ ਸਟਾਫ ਹੈ ਇੰਨਾ, ਅਤੇ ਮੈਂ ਖੁਦ ਲੀਡ ਕਰ ਰਹੀ ਹਾਂ ਅਤੇ ਮੇਰੇ ਨਾਲ ਕਦੀ ਇੱਦਾਂ ਦੀ ਕੋਈ ਪ੍ਰੋਬਲਮ ਹੋਈ ਨਹੀਂ।
ਉਹ ਸੀਨ ਜਿਹੜਾ ਬਹੁਤ ਜ਼ਿਆਦਾ ਯਾਦਗਾਰ ਹੋਵੇ, ਉਹ ਪਿਆਰ ਦਾ ਸੀਨ ਹੋਵੇ ਕੋਈ।
ਸੀਨ ਹੈਗਾ ਹੈ Majnoo ਦੇ ਨਾਲ, <laughs> ਸੀਨ ਬੜੇ ਹੈਗੇ ਨੇ। Majnoo ਬਹੁਤ ਨੋਟੀ ਹੈ, ਹੋਰ ਕੀ। ਆਪਾਂ ਲੜੇ ਵੀ ਹਾਂ, ਆਪਾਂ ਪਿਆਰ ਵੀ ਕੀਤਾ, ਆਪਾਂ ਦੋਸਤੀ ਵੀ ਕੀਤੀ ਆ।
ਮੁੰਬਈ ਕਹਿੰਦੇ ਨੇ ਜਾਂਦੇ ਜ਼ਿਆਦਾ ਨੇ, ਵਾਪਸੀ ਜਿਹੜੀ ਉਸ ਤੋਂ ਜ਼ਿਆਦਾ ਹੁੰਦੀ ਉੱਥੇ।
ਮੈਂ ਜਦੋਂ ਵੀ ਕੰਮ ਕੀਤਾ ਨਾ, ਭਾਵੇਂ ਛੋਟੇ ਤੋਂ ਛੋਟਾ ਕੰਮ ਕੀਤਾ ਹੋਵੇ ਜਾਂ ਕਿਤੇ ਵੀ ਕੋਈ ਵੀ ਐਕਟ ਕੀਤਾ, ਮਤਲਬ ਮੈਨੂੰ ਐਕਸੈਂਟ, ਮੈਂ ਹਿੰਦੀ ਬੋਲ ਲੈਂਦੀ ਹਾਂ, ਮਤਲਬ ਪ੍ਰੋਪਰ ਹਿੰਦੀ ਬੋਲ ਲੈਂਦੀ ਹਾਂ। ਐਕਸੈਂਟ ਵਿੱਚ ਕੋਈ ਇੱਕ ਵਰਡ ਕਦੀ ਲਾਈਫ 'ਚ ਹੋ ਗਿਆ ਹੋਵੇ ਤਾਂ ਮੈਨੂੰ ਨਹੀਂ ਪਤਾ, ਐਵੇਂ ਸਹੁੰ ਨਹੀਂ ਖਾ ਸਕਦੇ, ਬਟ ਮੈਂ ਐਕਸੈਂਟ ਮੇਰਾ ਹਿੰਦੀ ਹੀ ਆਉਂਦਾ, ਪ੍ਰੋਪਰ ਹਿੰਦੀ ਆਉਂਦਾ। ਸੱਚੀ ਕਹਾਂ, ਮੈਂ ਕਿਤੋਂ ਸਿੱਖੀ ਨਹੀਂ ਆ, ਕਿਤੋਂ ਕੋਈ ਕੰਮ ਸਿੱਖਿਆ ਨਹੀਂ ਹੈ, ਕਿ ਕੋਈ ਕੀਤਾ ਨਹੀਂ ਹੈ, ਮਤਲਬ ਹਾਲਾਤ ਹੀ ਇੱਦਾਂ ਨਹੀਂ ਸੀਗੇ ਕਿ ਬਈ ਜਾ ਕੇ ਸਿੱਖੀਏ ਕਿਤੇ।
ਕਈ ਕੁੜੀਆਂ ਆਉਂਦੀਆਂ ਵਾਪਸ, ਕਹਿੰਦੇ ਤੇ ਹਰਾਸਮੈਂਟ ਬਹੁਤ ਹੁੰਦੀ, ਕੁੜੀਆਂ ਨੂੰ ਵਰਤਨ ਤੱਕ ਦੀਆਂ ਗੱਲਾਂ ਹੁੰਦੀਆਂ ਨੇ। ਕਹਿੰਦੇ ਜੇਕਰ ਤੁਸੀਂ ਫਿਲਮ 'ਚ ਸੀਨ ਲੈਣਾ, ਅਜਿਹਾ ਕੁਝ ਵੀ ਹੁੰਦਾ ਜਾਂ ਮਤਲਬ ਉਹ ਪਰਦੇ ਤੋਂ ਬਾਅਦ ਦੀਆਂ ਗੱਲਾਂ ਹੈਗੀਆਂ, ਜਿਹੜੇ ਸਕਸੈਸ ਨਹੀਂ ਪਾ ਪਾਉਂਦੇ ਉਹ ਅਜਿਹੀਆਂ ਗੱਲਾਂ ਕਰਦੇ ਨੇ ਬਾਹਰ ਆ ਕੇ।
ਦੇਖੋ, ਮੈਂ ਬੰਬੇ 'ਚ ਰਹਿੰਦੀ ਹਾਂ ਤਾਂ ਮੈਂ ਬੰਬੇ ਦੀ ਬੁਰਾਈ ਤਾਂ ਨਹੀਂ ਕਰ ਸਕਦੀ, ਹੈ ਨਾ।
Majnoo ਮੂਵੀ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਜਾ ਰਹੀ ਤੇ ਸਾਡੇ ਨਾਲ ਉਹਨਾਂ ਦੇ ਐਕਟਰਸ ਹੈਗੇ ਨੇ ਕਿਰਨ ਸ਼ੇਰਗਿੱਲ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਹੋਣ ਮੂਵੀ ਨੂੰ।
Thank you, thank you sir, thank you.
ਕਿੱਦਾਂ ਮੂਵੀ ਦਾ ਜਿਹੜਾ ਤੁਹਾਡਾ ਪਹਿਲਾ ਐਕਸਪੀਰੀਅੰਸ ਹੈ ਜਾਂ ਪਹਿਲਾਂ ਵੀ ਮੂਵੀਆਂ ਕਰ ਚੁੱਕੇ ਹੋ?
ਨਹੀਂ, ਇਹ ਮੇਰੀ ਪਹਿਲੀ ਫਿਲਮ ਆ ਜਿਹੜੀ ਹੁਣ ਸਿਨੇਮਾ 'ਚ ਆ ਰਹੀ ਆ। ਇਸ ਤੋਂ ਪਹਿਲਾਂ ਇੱਕ ਫਿਲਮ ਸਿਆਸਤ ਕਰਕੇ ਛੋਟੀ ਫਿਲਮ G5 'ਤੇ ਹੈਗੀ ਆ, ਬਟ ਉਹ ਮੇਰੀ ਦੂਜੀ ਫਿਲਮ ਸੀ ਜਿਹੜੀ ਆਲਰੇਡੀ ਹੈਗੀ ਆ, ਬਟ ਇਹ ਪਹਿਲੀ ਫਿਲਮ ਹੈ ਪੰਜਾਬੀ।
ਫਿਲਮ 'ਚ ਫਿਰ ਪਿਆਰ ਵਗੈਰਾ ਚੱਲੇ
ਬਸ ਪਿਆਰ, ਟਕਰਾਰ ਸਭ ਕੁਝ ਚੱਲਿਆ। ਹਾਂਜੀ ਹਾਂਜੀ।
ਜਿਹੜਾ ਉਹ ਕਹਾਣੀ ਲੱਗਦਾ ਜਿਹੜੀ ਪਹਿਲਾਂ ਪੁਰਾਣੇ ਸਮੇਂ ਹੁੰਦੇ ਸੀ, ਤਕਰਾਰ ਵਾਸਤੇ ਵੀ ਬੜਾ ਕੁਝ ਕਰਨਾ ਪੈਂਦਾ ਸੀ ਸ਼ਾਇਦ।
ਐਕਚੁਅਲੀ ਤੁਸੀਂ ਆਹੀ ਦੇਖੋਗੇ ਕਿ ਬਸ ਆਪਾਂ ਲੜੇ ਵੀ ਆ, ਆਪਾਂ ਪਿਆਰ ਵੀ ਕੀਤਾ, ਆਪਾਂ ਦੋਸਤੀ ਵੀ ਕੀਤੀ ਆ, ਬਸ।
ਪਹਿਲਾਂ ਪਹਿਲਾਂ ਕਹਿੰਦੇ ਨੇ ਪਿਆਰ ਵੀ ਕਿੱਥੇ ਵੇਖੋ ਉੱਥੇ ਪਿਆਰ ਹੋ ਜਾਂਦੇ ਸੀ। ਅੱਜ ਕੱਲ੍ਹ ਦੇ ਪਿਆਰ 'ਚ ਫਰਕ ਹੈਗਾ। ਕਹਿੰਦੇ ਪਹਿਲਾਂ ਪਿਆਰ ਪੱਕੇ ਹੁੰਦੇ ਸੀ, ਕਹਿੰਦੇ ਪੱਥਰ ਤੇ ਲਕੀਰ ਮਾਰ ਕੇ ਦੇ ਦਿੰਦੇ ਹੁੰਦੇ ਸੀ ਆਸ਼ਿਕ।
ਨਹੀਂ, ਵੈਸੇ ਹੁਣ ਵੀ ਹੈਗਾ, ਇੱਦਾਂ ਦੀ ਗੱਲ ਨਹੀਂ ਹੈ। ਹੁਣ ਵੀ ਹੈਗੇ ਨੇ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਇੱਦਾਂ ਨਹੀਂ ਹੈਗਾ ਕਿ ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ।
ਅੱਛਾ ਹੈਗਾ।
ਬਾਕੀ ਠੀਕ ਹੈ, ਜਿਹਦੀ ਬੌਂਡਿੰਗ ਬਣ ਜੇ ਉਹ ਅੱਗੇ ਵੱਧਦਾ, ਜਿਹਦੀ ਨਹੀਂ ਬਣਦੀ ਉਹ ਕੋਈ ਨਾ।
ਫਿਲਮਾਂ ਦਾ ਸਫ਼ਰ ਕਿੱਦਾਂ ਸ਼ੁਰੂ ਹੋਇਆ? ਤੁਸੀਂ ਹੁਣ ਮੁੰਬਈ 'ਚ ਰਹਿ ਰਹੇ ਹੋ, ਬਹੁਤ ਇੱਕ ਉਹ ਜ਼ਿੰਦਗੀ ਹੁੰਦੀ ਮੁੰਬਈ, ਕਹਿੰਦੇ ਨੇ ਜਾਂਦੇ ਜ਼ਿਆਦਾ ਨੇ, ਵਾਪਸੀ ਜਿਹੜੀ ਉਸ ਤੋਂ ਜ਼ਿਆਦਾ ਹੁੰਦੀ ਉੱਥੇ, ਸਹੀ ਗੱਲ ਹੈ ਜੀ?
ਬਿਲਕੁਲ ਸਹੀ ਗੱਲ ਆ। ਮੇਰੀ ਖੁਦ ਦੀਆਂ ਬਹੁਤ ਫਰੈਂਡਸ ਨੇ ਜਿਹੜੀਆਂ ਹੁਣ ਬਸ ਆਪਣੇ ਘਰ ਚਲੀ ਗਈਆਂ, ਬਟ ਮੈਂ ਬਸ ਕਰਨਾ ਹੈ, ਮਤਲਬ ਸਪੋਰਟ ਵੀ ਹੈਗੀ ਹੈ, ਪਰਮਾਤਮਾ ਦਾ ਵੀ ਮਤਲਬ ਹੱਥ ਹੋਣਾ ਚਾਹੀਦਾ ਹੈ ਅਤੇ ਬਾਕੀ ਮਿਹਨਤ ਵੀ ਕਰਨੀ ਪੈਂਦੀ ਹੈ। ਹਾਂਜੀ।
ਪੰਜਾਬੀ ਐਕਟਰਸ ਨੂੰ ਕਿੰਨੀ ਕੁ ਉੱਥੇ ਮਿਹਨਤ ਕਰਨੀ ਪੈਂਦੀ ਹੈ ਜੇਕਰ ਮੁੰਬਈ ਦੀ ਧਰਤੀ ਤੇ ਗੱਲ ਕਰੀਏ ਤਾਂ, ਆਪਣੀ ਇੱਕ ਭਾਸ਼ਾ ਨੂੰ ਲੈ ਕੇ ਜਾਂ ਇੱਕ ਪੰਜਾਬੀ ਹੋਣ ਤੋਂ ਬਾਅਦ ਅਗਲੇ ਕਹਿੰਦੇ ਨੇ ਕਿ ਤੂੰ ਪੰਜਾਬੀ ਕੁੜੀ ਹੈਗੀ, ਤੇਰੀ ਟੋਨ ਪੰਜਾਬੀ ਹੈਗੀ ਹੈ।
Okay, nice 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 question. ਮੈਂ ਜਦੋਂ ਵੀ ਕੰਮ ਕੀਤਾ ਨਾ, ਭਾਵੇਂ ਛੋਟੇ ਤੋਂ ਛੋਟਾ ਕੰਮ ਕੀਤਾ ਹੋਵੇ ਜਾਂ ਕਿਤੇ ਵੀ ਕੋਈ ਵੀ ਐਕਟ ਕੀਤਾ, ਮਤਲਬ ਮੈਨੂੰ ਐਕਸੈਂਟ, ਮੈਂ ਹਿੰਦੀ ਬੋਲ ਲੈਂਦੀ ਹਾਂ, ਮਤਲਬ ਪ੍ਰੋਪਰ ਹਿੰਦੀ ਬੋਲ ਲੈਂਦੀ ਹਾਂ। ਐਕਸੈਂਟ ਵਿੱਚ ਕੋਈ ਇੱਕ ਵਰਡ ਕਦੀ ਲਾਈਫ 'ਚ ਹੋ ਗਿਆ ਹੋਵੇ ਤਾਂ ਮੈਨੂੰ ਨਹੀਂ ਪਤਾ, ਐਵੇਂ ਸਹੁੰ ਨਹੀਂ ਖਾ ਸਕਦੇ, ਬਟ ਮੈਂ ਐਕਸੈਂਟ ਮੇਰਾ ਹਿੰਦੀ ਹੀ ਆਉਂਦਾ, ਪ੍ਰੋਪਰ ਹਿੰਦੀ ਆਉਂਦਾ, ਅਤੇ ਇਹਦੇ ਵਿੱਚ ਕਦੀ ਕੋਈ ਮਤਲਬ ਪ੍ਰੋਬਲਮ ਨਹੀਂ ਹੋਈ।
ਮਤਲਬ ਜਿਹੜਾ ਐਕਟਿੰਗ ਹੋਣਾ ਇੱਕ ਹੁਨਰ ਹੋਣਾ ਬਹੁਤ ਜ਼ਰੂਰੀ ਹੈਗਾ ਜੇਕਰ ਤੁਸੀਂ ਮੁੰਬਈ ਵੱਲ ਜਾ ਰਹੇ, ਕਿਉਂਕਿ ਬਹੁਤ ਜ਼ਿਆਦਾ ਜਾਂਦੇ ਆ, ਉਹੀ ਗੱਲ ਜਿੱਦਾਂ ਪਹਿਲਾਂ ਕਹਿ ਚੁੱਕੇ ਆ।
ਹਾਂਜੀ, ਬਸ ਐਕਚੁਅਲੀ ਕੁਛ ਚੀਜ਼ਾਂ ਇੱਦਾਂ ਸੀਗੀਆਂ ਕਿ ਬਈ ਕੰਮ ਕਰਨਾ ਅਤੇ ਹੁਣ ਐਕਟਿੰਗ ਵੀ ਬਸ ਕਰ ਹੀ ਲਵਾਂਗੇ, ਇੱਦਾਂ ਸੀਗਾ।
ਕਰ ਲਾਂਗੇ।
ਸੱਚੀ ਕਹਾਂ, ਮੈਂ ਕਿਤੋਂ ਸਿੱਖੀ ਨਹੀਂ ਆ, ਕਿਤੋਂ ਕੋਈ ਕੰਮ ਸਿੱਖਿਆ ਨਹੀਂ ਹੈ, ਕਿ ਕੋਈ ਕੀਤਾ ਨਹੀਂ ਹੈ, ਮਤਲਬ ਹਾਲਾਤ ਹੀ ਇੱਦਾਂ ਨਹੀਂ ਸੀਗੇ ਕਿ ਬਈ ਜਾ ਕੇ ਸਿੱਖੀਏ ਕਿਤੇ।
ਕਈ ਕਈ ਅਸੀਂ ਸਿਨੇਮਾ ਸੁਣਦੇ ਆ, ਕਈ ਕੁੜੀਆਂ ਆਉਂਦੀਆਂ ਵਾਪਸ, ਕਹਿੰਦੇ ਤੇ ਹਰਾਸਮੈਂਟ ਬਹੁਤ ਹੁੰਦੀ, ਕੁੜੀਆਂ ਨੂੰ ਵਰਤਨ ਤੱਕ ਦੀ ਗੱਲਾਂ ਹੁੰਦੀਆਂ ਨੇ, ਕਹਿੰਦੇ ਜੇਕਰ ਤੁਸੀਂ ਫਿਲਮ 'ਚ ਸੀਨ ਲੈਣਾ, ਅਜਿਹਾ ਕੁਝ ਵੀ ਹੁੰਦਾ ਜਾਂ ਮਤਲਬ ਉਹ ਪਰਦੇ ਤੋਂ ਬਾਅਦ ਦੀਆਂ ਗੱਲਾਂ ਹੈਗੀਆਂ, ਜਿਹੜੇ ਸਕਸੈਸ ਨਹੀਂ ਪਾ ਪਾਉਂਦੇ ਉਹ ਅਜਿਹੀਆਂ ਗੱਲਾਂ ਕਰਦੇ ਨੇ ਬਾਹਰ ਆ ਕੇ?
ਹਾਂਜੀ। ਦੇਖੋ, ਮੈਂ ਬੰਬੇ 'ਚ ਰਹਿੰਦੀ ਹਾਂ ਤਾਂ ਮੈਂ ਬੰਬੇ ਦੀ ਬੁਰਾਈ ਤਾਂ ਨਹੀਂ ਕਰ ਸਕਦੀ, ਹੈ ਨਾ। ਬਾਕੀ ਦੇਖੋ, ਹਰ ਇੱਕ ਬੰਦੇ ਨੂੰ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਹੈ, ਹੈ ਨਾ। ਮੈਂ ਬਲੈਸ ਹਾਂ ਕਿ ਬਈ ਮੈਨੂੰ ਪਰਮਾਤਮਾ ਵੱਲੋਂ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਈ। ਨਾਲੇ ਮੈਂ ਇੱਕ ਇੰਨੀ ਵੱਡੀ ਕੰਪਨੀ ਵਿੱਚ ਕੰਮ ਕਰ ਰਹੀ ਹਾਂ ਕਿ ਮੈਂ ਖੁਦ ਲੀਡ ਹਾਂ, ਮੈਂ ਖੁਦ ਕੁਈਨ ਹਾਂ, ਮੈਨੂੰ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਹੈ। ਮਤਲਬ ਸਾਰੇ ਮੈਨੂੰ ਬਹੁਤ ਸਪੋਰਟ ਕਰਦੇ ਨੇ, ਮੇਰੀ ਕੰਪਨੀ ਮੇਰੀ ਫੈਮਿਲੀ ਆ, ਮੇਰਾ ਸਟਾਫ ਹੈ ਇੰਨਾ, ਅਤੇ ਮੈਂ ਖੁਦ ਲੀਡ ਕਰ ਰਹੀ ਹਾਂ ਅਤੇ ਮੇਰੇ ਨਾਲ ਕਦੀ ਇੱਦਾਂ ਦੀ ਕੋਈ ਪ੍ਰੋਬਲਮ ਹੋਈ ਨਹੀਂ।
Majnoo ਮੂਵੀ ਦਾ ਕੋਈ ਇੱਕ ਉਹ ਸੀਨ ਜਿਹੜਾ ਬਹੁਤ ਜ਼ਿਆਦਾ ਯਾਦਗਾਰ ਹੋਵੇ, ਉਹ ਪਿਆਰ ਦਾ ਸੀਨ ਹੋਵੇ ਕੋਈ?
ਸੀਨ ਹੈਗਾ ਹੈ Majnoo ਦੇ ਨਾਲ, ਸੀਨ ਬੜੇ ਹੈਗੇ ਨੇ ਮਤਲਬ।
Majnoo ਨੋਟੀ ਹੈ ਕਿ ਠੀਕ ਹੈ ਬੰਦਾ?
Majnoo ਬਹੁਤ ਨੋਟੀ ਹੈ, ਹੋਰ ਕੀ।
ਅੱਛਾ,
ਨਹੀਂ, Majnoo ਨਾਲ ਬੜੇ ਸੀਨ ਹੈਗੇ ਨੇ ਜਿਹੜੇ।
ਸ਼ਕਲੋਂ ਤਾਂ ਬੰਦਾ ਭਲਾ ਮਾਨਸ ਲੱਗਦਾ
ਸ਼ਕਲੋਂ ਹੀ ਲੱਗਦਾ।
ਹੈ।
ਮਾਰੇਗਾ ਮੈਨੂੰ, ਉਹ ਕਹਿਣਾ ਤੂੰ ਮੇਰੇ ਪਿੱਛੇ ਪਈ ਰਹਿੰਦੀ ਹੈ। ਨਹੀਂ, ਵੈਸੇ ਵੀ ਸੱਚੀ ਕਹਾਂ, ਬਹੁਤ ਸਪੋਰਟਿਵ ਹੈ, ਮਤਲਬ ਕੇਅਰ ਬਹੁਤ।
ਸਪੋਰਟਸਮੈਨ ਹੈਗਾ ਨਾਲੇ, ਇਹ ਵੀ ਤਾਂ ਹੋ ਸਕਦਾ ਡਰ ਵੀ ਲੱਗਦਾ ਕਿਤੇ ਕਦੇ।
ਨਹੀਂ, ਕਾਫੀ ਸਪੋਰਟ ਕੀਤਾ ਉਹਨੇ, ਕੇਅਰਿੰਗ ਬਹੁਤ ਹੈ। ਮਤਲਬ ਕੁਝ ਗੱਲਾਂ ਸਾਡੀਆਂ ਇੱਦਾਂ ਦੀਆਂ ਵੀ ਨੇ ਜਿਹੜੀ ਬੌਂਡਿੰਗ ਨਹੀਂ, ਕਈ ਵਾਰੀ ਉਹਨੂੰ ਨਹੀਂ ਕੋਈ ਚੰਗਾ ਲੱਗਿਆ, ਕਦੀ ਮੈਨੂੰ ਨਹੀਂ ਲੱਗਿਆ, ਬਟ ਅਦਰਵਾਈਜ਼ ਜੇ ਮੈਂ ਕਹਾਂ ਇੱਕ ਜੇ ਉਹ ਕੇਅਰ ਕਰਦਾ ਹੈ ਨਾ ਤਾਂ ਉਹ ਕੇਅਰ ਕਰਦਾ, ਮਤਲਬ ਸੱਚੀ ਉਹਨੇ ਕੇਅਰ, ਮਤਲਬ ਇੱਕ ਰਿਸਪੈਕਟ ਆ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਤੁਸੀਂ ਵੱਡੇ ਪਰਦੇ ਤੇ ਹੁਣ ਆ ਰਹੇ ਹੋ, ਪੰਜਾਬੀ ਫਿਲਮ ਹੈਗੀ ਹੈ ਤੇ ਪੰਜਾਬੀ ਦਾ ਉਹ ਕਲਚਰ ਦਿਖਾਇਆ, ਸਰੋਂ ਦਾ ਫੁੱਲ ਵੇਖ ਲਓ ਪਿੱਛੇ ਚੱਲ ਰਿਹਾ ਜਿਹੜਾ, ਅੱਜ ਤੱਕ ਸਰੋਂ ਖਿੜੀ ਹੋਈ ਹੈ।
ਹਾਂਜੀ।
ਕਦੇ ਅਸਲ 'ਚ ਸਰੋਂ ਦੇ ਫੁੱਲਾਂ ਨਾਲ ਖੇਡੇ ਹੋ ਕਦੇ?
ਹਾਂ, ਬਿਲਕੁਲ ਖੇਡੇ ਹਾਂ ਜੀ, ਬਚਪਨ 'ਚ ਇੱਥੇ ਹੀ ਹਾਂ ਆਪਾਂ, ਇੱਥੇ ਹੀ ਹਾਂ, ਇੱਥੇ ਹੀ ਜੰਮੇ ਪਲੇ ਹਾਂ, ਜੰਮੀ ਤਾਂ ਨਹੀਂ ਹਾਂ ਖੈਰ, ਪਲੀ ਹਾਂ, ਹੈ ਨਾ। ਅਤੇ ਮਤਲਬ ਪੰਜਾਬ ਨਾਲ ਬਹੁਤ ਪਿਆਰ ਹੈ। ਅੱਗੇ ਜਿਹੜੀ ਸਾਡੀ ਕਹਾਣੀ ਆ ਰਹੀ ਉਹ ਵੀ ਮੈਂ ਪੰਜਾਬ 'ਚ ਪ੍ਰੋਪਰ ਸ਼ੂਟ ਹੋਣੀ ਹੈ, ਉਹਨੂੰ ਵੀ ਆਪਾਂ ਮਤਲਬ ਪੰਜਾਬ ਦਾ ਇੱਕ ਵੱਡਾ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਹਾਂ।
ਜੀ ਬਿਲਕੁਲ, ਸੋ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਦੇਖਣ ਲਈ ਪਹੁੰਚੋ।
ਹਾਂਜੀ।
Majnoo ਮੂਵੀ ਆ ਰਹੀ ਹੈ ਜਿਹੜੀ ਇੱਕ ਪ੍ਰੇਮ ਕਹਾਣੀ ਹੈਗੀ ਹੈ ਤੇ ਜਿਸ ਦੇ ਵਿੱਚ ਬਹੁਤ ਕੁਝ ਜਿਹੜੇ ਪ੍ਰੇਮ ਵੀ ਹੈਗਾ ਤੇ ਕਹਿ ਰਹੇ ਥੋੜੀ ਬਹੁਤੀ ਫਾਈਟ ਵੀ ਹੈਗੀ ਥੋੜੀ ਬਹੁਤ।
ਬਸ ਲੜਾਈਆਂ ਹੀ ਨੇ ਹੁਣ, ਜਦੋਂ ਮੈਨੂੰ ਛੱਡ ਕੇ ਕਿਸੇ ਹੋਰ ਕੋਲ ਜਾਣਾ ਤਾਂ ਫਿਰ ਸੌਂਕਣਾ ਵਾਲਾ ਕੰਮ, ਫਿਰ ਤਾਂ ਲੜਾਈ ਤਾਂ ਹੋਣੀ ਹੈ, ਫਿਰ ਤਾਂ ਮੈਂ ਛੱਡਣ ਵਾਲੀ ਹੈ ਨਹੀਂ, ਬਾਕੀ ਛੱਡਣ ਵਾਲੀ ਮਾਹੀ ਵੀ ਹੈ ਨਹੀਂ।
ਆਪਸੀ ਲੜਾਈਆਂ ਨੇ, ਸੌਂਕਣਾ ਵਾਲਾ ਕੰਮ ਹੈ। ਇਹ ਨਹੀਂ ਮੁੰਡੇ ਨੂੰ ਕੋਈ ਲੈ ਜਾਵੇ ਨਾ ਹੱਥ ਖੋ ਕੇ ਨਾ, ਇਹ ਨਹੀਂ, ਇਹ ਨਹੀਂ ਜਾਂਦਾ।
ਨਾ, ਐਦਾਂ ਨਹੀਂ ਜਾਣ ਦੇਣਾ, ਐਦਾਂ ਹੀ ਸੈਬੀ ਵੀ ਹੋਈ ਹੈ, ਮਾਹੀ ਦਾ ਵੀ ਹੋਈ ਹੈ, ਐਦਾਂ ਨਹੀਂ ਜਾਣ ਦੇਣਾ।
ਅੱਛਾ
ਹੁਣ ਦੇਖੋ ਤੁਸੀਂ, ਮੈਂ ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ।
ਅੱਛਾ, ਉਹ ਕਹਿੰਦੀ ਮੈਂ ਨਹੀਂ ਜਾਣ ਦੇਣਾ, ਉਹ ਕਹਿੰਦੀ ਮੈਂ ਨੀ ਜਾਣਾ।
ਤੁਸੀਂ ਪੋਸਟਰ ਦੇਖਿਆ ਹੀ ਹੋਣਾ। ਹਾਂਜੀ ਹਾਂਜੀ ਹਾਂਜੀ, ਸੋ ਦੇਖਦੇ ਹਾਂ Majnoo ਕਿਹਦਾ ਹੁੰਦਾ।
ਪੋਸਟਰ ਵੀ ਉਦਾਂ ਦਾ ਹੈ। ਠੀਕ ਹੈ, ਬਿਲਕੁਲ।
ਹਾਂਜੀ।
ਸੋ ਡੇਲੀ ਪੋਸਟ ਪੰਜਾਬੀ ਨਾਲ ਜੁੜੇ ਰਹੋ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।
Thank.